ਕੋਈ ਸਰਕਾਰ ਵੱਲੋਂ ਕੋਈ ਸਹੂਲਤ ਕਿਸੇ ਤਰ੍ਹਾਂ ਦੀ ਨਹੀਂ ਕਿ ਇਕੱਲੇ ਬਿਜਲੀ ਦੇ ਬਿੱਲ ਹੀ ਮਾਫ ਹੋਇਆ ਬਸ?
ਨਹੀਂ।
ਨਾ ਵੀਰੇ, ਕੋਈ ਨਹੀਂ ਉਹ ਹੋਇਆ, ਕੋਈ ਕਾਸੇ ਦਾ ਨਹੀਂ ਹੋ, ਕੋਈ ਕੱਚੇ ਘਰਾਂ ਦਾ ਨਹੀਂ ਹੋਇਆ, ਕੋਈ ਕਾਸੇ ਦਾ ਨਹੀਂ ਹੋਇਆ ਸਾਨੂੰ ਤਾਂ ਜਿੱਦਣ ਦੀ ਇਹ ਸਰਕਾਰ ਬਣੀ ਹੈ।
ਹੂੰ ਹੂੰ ਬਾਹਰ ਖੜਿਆ ਬੰਦਿਆਂ ਨੂੰ ਬੜਾ ਵਧੀਆ ਲੱਗਦਾ, ਪਾਣੀ ਚੱਲਦਾ ਹੋਇਆ, ਮੋਟਰ ਚੱਲਦੀ ਹੋਈ, ਝੋਨੇ 'ਚ ਚਾਰ ਮਜ਼ਦੂਰ ਬੈਠੇ ਹੋਣ ਤੇ ਫੋਟੋ ਖਿੱਚ ਕੇ ਲੈ ਜਾਂਦੇ ਹੁੰਦੇ ਆ। ਅੰਦਰ ਇਸ ਪਾਣੀ 'ਚ, ਤੱਤੇ ਪਾਣੀ 'ਚ ਖੜਨਾ ਮੁਸ਼ਕਲ ਆ।
ਹਾਂ, ਅੱਜ ਤਾਂ ਠੰਡ ਆ, ਅੱਜ ਤਾਂ ਤੱਤਾ ਪਾਣੀ ਹੈ ਵੀ ਨਹੀਂ।
ਹੂੰ
ਊਂ ਤਾਂ ਬਹੁਤ ਤੱਤਾ ਪਾਣੀ ਹੁੰਦਾ, ਖੜਿਆ ਵੀ ਨਹੀਂ ਜਾਂਦਾ, ਪੈਰ ਮੱਚ ਜਾਂਦੇ ਨੇ।
ਦਿਹਾੜੀਆਂ ਮਿੱਥ ਦਿੱਤੀਆਂ ਜਾਂਦੀਆਂ ਨੇ, ਪਿੰਡਾਂ 'ਚ ਤਾਂ ਹੋਕੇ ਵੀ ਆ ਜਾਂਦੇ, ਪੰਜਾਬ 'ਚ ਇਹੋ ਜਿਹੇ ਪਿੰਡ ਨੇ ਵੀ ਇੰਨਾ ਕੀ ਦਿਹਾੜੀ ਦੇਵਾਂਗੇ ਪਿੰਡ ਵਾਲਿਆਂ ਨੂੰ।
ਦੇਖੋ, ਇਹ 'ਚ ਦੋ ਦੋ ਗੱਲਾਂ ਨੇ। ਮੈਂ ਉਹੀ ਤੁਹਾਨੂੰ ਗੱਲ ਕਿਹਾ, ਇੱਥੇ ਫਰਕ ਹੈ ਇੱਕ ਲੀਡਰੀ ਦਾ ਤੇ ਇੱਕ ਪਰਿਵਾਰਕ ਸਾਂਝ ਦਾ।
ਹੂੰ
ਜਦੋਂ ਪਿਛੋਕੜ 'ਚ ਆਪਾਂ ਝਾਤ ਮਾਰੀਏ ਤਾਂ ਸਾਡਾ ਤਾਂ ਨੌ ਮਾਸ ਦਾ ਰਿਸ਼ਤਾ ਹੁੰਦਾ ਸੀ।
ਜੇ ਕਿਸਾਨ ਫਸਲਾਂ ਦੇ ਰੇਟ ਮੰਗਦਾ ਤੇ ਮਜ਼ਦੂਰ ਆਪਣੀ ਮਜ਼ਦੂਰੀ ਦਾ ਵੀ ਮੰਗ ਸਕਦਾ।
ਦੇ ਹੋਣਾ ਚਾਹੀਦਾ ਜੀ, ਬਿਲਕੁਲ ਹੋਣਾ ਚਾਹੀਦਾ।
ਕਿਸਾਨ ਤੈਅ ਕਰਨ ਲੱਗ ਜਾਂਦਾ ਇਹ ਤਾਂ ਵੀ ਅਸੀਂ ਤੁਹਾਡੀ ਮਜ਼ਦੂਰੀ ਅਸੀਂ ਤੈਅ ਕਰਾਂਗੇ।
ਨਹੀਂ ਨਹੀਂ, ਕੋਈ ਨਹੀਂ ਕਰਦਾ, ਇਹ ਉਹੀ ਲੀਡਰਾਂ ਹੀ ਕਰਦੇ ਨੇ।
ਹਾਂ ਹੂੰ
ਜੇ ਆਮ ਤੁਸੀਂ ਪਿੰਡ 'ਚ ਦੇਖੋ, ਪਿੰਡ 'ਚ ਤਾਂ ਬੰਦਾ ਘੰਟਾ ਦੋ ਘੰਟਾ ਤਾਂ ਊਂ ਹੀ ਲਵਾ ਦਿੰਦਾ। ਕਿਸਾਨ ਕਹਿ ਦਿੰਦਾ ਵੀ ਭਾਈ ਆ ਕੱਖ ਪਏ ਆ, ਵੱਢ ਕੇ ਲੈ ਜਾਓ।
S M T V Punjab ਤੁਸੀਂ ਦੇਖ ਰਹੇ ਹੋ, ਮੈਂ ਹੈਪੀ ਭਗਤਾ। ਅਕਸਰ ਸੰਤ ਰਾਮ ਉਦਾਸੀ ਹੋਣਾ ਦਾ ਗੀਤ ਸੁਣਦੇ ਹਾਂ ਕਿ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਕਿਸਾਨੀ ਘੋਲ ਚੱਲਦਾ ਹੈ, ਕਿਸਾਨੀ ਘੋਲ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਵੱਜਦੇ ਨੇ। ਉਸ ਤੋਂ ਬਾਅਦ ਕਿਸਾਨੀ ਘੋਲ ਜਿੱਤਦੇ ਹਾਂ, ਵਾਪਸ ਆਉਂਦੇ ਹਾਂ ਤੇ ਮਜ਼ਦੂਰ ਕਹਿੰਦੇ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਜਾਂ ਸਾਡੇ ਮਸਲੇ ਨੇ ਉਸ ਪੱਧਰ ਤੇ ਨਹੀਂ ਉਠਾਏ ਜਾਂਦੇਗੇ। ਅੱਜ ਜਿਸ ਸਮੇਂ ਦੇ ਵਿੱਚ ਅਸੀਂ ਹੁਣ ਇਸ ਦਿਨਾਂ ਦੇ ਵਿੱਚ ਖੜ੍ਹੇ ਹਾਂ, ਜੂਨ ਦਾ ਮਹੀਨਾ, ਰੁੱਖ ਬਦਲਿਆ ਗਿਆ, ਥੋੜ੍ਹਾ ਜਿਹਾ ਠੰਡਾ ਹੋਇਆ, ਅੱਜ ਬਾਰਿਸ਼ ਹੋਈ ਹੈ, ਪਰ ਇੰਨੀ ਤਪਦੀ ਗਰਮੀ ਦੇ ਵਿੱਚ ਇਹ ਮਜ਼ਦੂਰ ਇਸ ਤੱਤੇ ਪਾਣੀ ਦੇ ਵਿੱਚ ਝੋਨਾ ਲਾਉਂਦੇ ਨੇ, ਜਿਨ੍ਹਾਂ ਦੇ ਕਰਕੇ ਸੰਤ ਰਾਮ ਉਦਾਸੀ ਨੇ ਲਿਖਿਆ ਸੀ ਕਿ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਅਕਸਰ ਬਾਹਰੋਂ ਬਾਹਰੋਂ ਰਿਪੋਰਟ ਕਰ ਦਿੱਤਾ ਜਾਂਦਾ, ਪਰ ਅੰਦਰ ਦੇ ਕੀ ਹਾਲਾਤ ਹੁੰਦੇ ਨੇ, ਅੱਜ ਤੁਹਾਨੂੰ ਕੈਮਰਾਮੈਨ ਗੁਰਜਿੰਦਰ ਵੀ ਮੇਰੇ ਨਾਲ ਨੇ ਕਿ ਆ, ਕਿਉਂਕਿ ਸਾਡਾ ਚਲੋ ਕੰਮ ਹੈ, ਪਰ ਜੇ ਜਿਹੜੇ ਵੀ ਲੋਕ ਕਿਰਤੀ ਨੇ, ਕਿਰਤ ਕਰਨ ਵਾਲੇ ਲੋਕ ਲੋਕਾਂ ਦੀ ਹਮੇਸ਼ਾ ਕਦਰ ਹੋਣੀ ਚਾਹੀਦੀ ਹੈ। ਬਾਬੇ ਨਾਨਕ ਨੇ ਵੀ ਕਿਹਾ ਕਿ ਕਿਰਤ ਕਰੋ। ਕਿਰਤ ਕਰਨ ਵਾਲੇ ਲੋਕ, ਉਹ ਮਿਹਨਤੀ ਹੱਥ ਅੱਜ ਆਪਣੇ ਪਰਿਵਾਰ ਪਾਲਣ ਦੇ ਲਈ ਇਸ ਤਪਦੀ ਗਰਮੀ ਦੇ ਵਿੱਚ, ਹਾਲਾਂ ਮੌਸਮ ਬਦਲਿਆ ਪਰ ਇਹ ਪਾਣੀ ਬੜਾ ਗਰਮ ਹੈ ਹਜੇ ਵੀ, ਤਾਂ ਇਸ ਦੇ ਵਿੱਚ ਝੋਨਾ ਲਾ ਰਹੇ ਨੇ। ਬਾਈ ਜੀ ਸਾਡੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਦਾ?
ਬਲਜਿੰਦਰ ਜੀ।
ਤੁਹਾਡਾ ਖੇਤ ਹੈ?
ਹਾਂਜੀ।
ਮਤਲਬ ਜਿਵੇਂ ਹੁਣ ਇਹ ਮਜ਼ਦੂਰ ਹੈ, ਕੀ ਦਿਹਾੜੀ ਚੱਲਦੀ ਹੁਣ?
ਹਜੇ ਤਾਂ ਕੋਈ ਨਹੀਂ, ਜੋ ਰੇਟ ਖੁੱਲੂ ਪਿੰਡ ਦਾ ਇਹਨਾਂ ਨੂੰ ਹੀ ਪਤਾ ਜੀ।
ਹੈਂ, ਹਜੇ ਰੇਟ ਕੋਈ ਨਹੀਂ ਖੁੱਲਿਆ?
ਪਿੰਡ ਦਾ ਰੇਟ ਖੁੱਲ੍ਹ ਨਹੀਂ।
ਤੁਸੀਂ ਆਪ ਨਹੀਂ ਲਾਇਆ ਕਿਤੇ ਝੋਨਾ?
ਨਹੀਂ।
ਅਕਸਰ ਜਿਵੇਂ ਇਹ ਕਹਿ ਦਿੱਤਾ ਜਾਂਦਾ ਬਾਈ, ਜਿਵੇਂ ਬਾਹਰ ਤੋਂ ਆਉਂਦੇ ਨੇ, ਇਹ ਤਾਂ ਪਿੰਡ ਦੇ ਮਜ਼ਦੂਰ ਨੇ ਜਿਹੜੇ ਬਿਹਾਰ ਤੋਂ, ਯੂਪੀ ਤੋਂ ਆਉਂਦੇ ਆ, ਉਹ ਝੋਨਾ ਲਵਾਉਣੇ ਆਪਾਂ ਉਹਨਾਂ ਤੋਂ ਲਵਾਉਣੇ, ਪਿੰਡਾਂ ਵਾਲਿਆਂ ਤੋਂ ਘੱਟ ਲਵਾਉਣੇ ਆ।
ਹੂੰ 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 ਬਸ ਜਿਵੇਂ ਜਿਵੇਂ ਮਿਲੀ ਜਾਏ ਉਵੇਂ ਲਵਾਈ ਜਾਂਦੇ ਨੇਗੇ।
ਇਹਦਾ ਹੀ ਕਾਰਨ ਜਿਵੇਂ ਇਹ ਕਹਿ ਦਿੰਦੇ ਆ ਕਿ ਕਿਸਾਨ ਇਹਨਾਂ ਦਿਨਾਂ 'ਚ ਰੇਲਵੇ ਸਟੇਸ਼ਨ ਤੇ ਜਾ ਕੇ ਬੈਠ ਜਾਂਦਾ ਕਿ ਕੋਈ ਪ੍ਰਵਾਸੀ ਮਜ਼ਦੂਰ ਆਊਗਾ, ਪੰਦਰਾਂ ਪੰਦਰਾਂ ਜਾਣੇ ਇਕੱਠੇ ਚੱਕ ਲਿਆਉਣੇ ਆ।
ਲੇਬਰ ਘੱਟ ਆਈ ਹੈ, ਇਸ ਲਈ ਪਿੰਡ ਮਿਕਸ ਹੈ ਜੀ।
ਇਸ ਵਾਰ ਘੱਟ ਆਈ ਲੇਬਰ, ਕਾਰਨ ਕੀ ਹੈ ਕਿ ਲੇਬਰ ਘੱਟ ਆਈ ਹੈ ਬਾਹਰੋਂ?
ਹਾਂਜੀ। ਪਤਾ ਨਹੀਂ ਇਹਦਾ ਕਾਰਨ ਤਾਂ ਜੀ।
ਹੈਂ,
ਪਤਾ ਨਹੀਂ ਜੀ ਇਹਦਾ।
ਕੋਈ ਪਤਾ ਨਹੀਂਗਾ।
ਹੂੰ।
ਕਈ ਪਿੰਡਾਂ ਦੇ ਵਿੱਚ ਇਹ ਵੀ ਤੈਅ ਕਰ ਦਿੱਤਾ ਜਾਂਦਾ ਕਿ ਅਸੀਂ ਤਾਂ ਮਜ਼ਦੂਰੀ ਇੰਨੀ ਕੁ ਦੇਵਾਂਗੇ, ਇਸ ਤੋਂ ਬਾਅਦ ਮਜ਼ਦੂਰੀ ਨਹੀਂ ਦੇਣੀ, ਕਿਸਾਨ ਇਹ ਤੈਅ ਕਰ ਲੈਂਦੇ ਨੇ।
ਨਹੀਂ, ਐਂ ਤਾਂ ਕੋਈ ਨਹੀਂ ਆ ਤੈਅ ਹੋਇਆ, ਐਂ ਤਾਂ ਨਹੀਂ ਹੁੰਦਾ ਜੀ।
ਹੈਂ, ਐ ਨਹੀਂ ਹੁੰਦਾਗਾ। ਲਓ ਲਓ ਬਾਈ, ਇਹ ਕਹਿੰਦੇ ਕਿ ਸਾਡੇ ਪਿੰਡ 'ਚ ਨਹੀਂ ਹੁੰਦਾ, ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੋਕੇ ਆ ਜਾਂਦੇ ਨੇ ਕਿ ਕਹਿ ਦਿੱਤਾ ਜਾਂਦਾ ਕਿ ਅਸੀਂ ਇੰਨੀ ਕੁ ਮਜ਼ਦੂਰੀ ਤੈਅ ਕਰਾਂਗੇ।
ਸਾਡੇ ਪਿੰਡ 'ਚ ਤਾਂ ਨਹੀਂ ਹੁੰਦਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਕੁਲਦੀਪ ਕੌਰ।
ਅੱਛਾ, ਇਹ ਜਿਵੇਂ ਇੰਨੀ ਗਰਮੀ ਦੇ ਵਿੱਚ ਜੇ ਅੱਜ ਤਾਂ ਮੌਸਮ ਠੀਕ ਹੋਇਆ, ਪਰ ਜਦੋਂ ਤੁਸੀਂ ਝੋਨਾ ਲਾ ਰਹੇ ਹੋ ਕਈ ਦਿਨਾਂ ਤੋਂ, ਮੌਸਮ ਬਹੁਤ ਗਰਮ ਹੋਣਾ ਹੈਗਾ।
ਹਾਂਜੀ।
ਹਾਂ, ਇੰਨੀ ਤਪਦੀ ਗਰਮੀ 'ਚ ਝੋਨਾ ਲਾਉਣਾ ਪੈਂਦਾ ਆਪਣੇ ਬੱਚਿਆਂ ਦਾ ਪੇਟ ਪਾਲਣ ਲਈ, ਸਕੂਲ ਦੀ ਫੀਸ ਭਰਨ ਲਈ।
ਹਾਂਜੀ, ਬੱਚਿਆਂ ਵਾਸਤੇ ਹੀ ਫਿਰਦੇ ਹਾਂ ਜੀ ਫਿਰ।
ਹੂੰ ਗਰੀਬੀ ਕਰਕੇ ਹੁੰਦਾ ਹੈ।
ਹਾਂਜੀ। ਹਾਂਜੀ, ਗਰੀਬੀ ਕਰਕੇ।
ਜਿਵੇਂ ਬਾਈ ਨੇ ਕਿਹਾ ਕਿ ਮਜ਼ਦੂਰੀ ਨਹੀਂ ਬੰਨੀ ਜਾਂਦੀ ਗੀ, ਪਰ ਬਹੁਤੇ ਪਿੰਡਾਂ 'ਚ ਤਾਂ ਹੋਕੇ ਦੇ ਦਿੰਦੇ ਇੰਨੀ ਕੁ ਮਜ਼ਦੂਰੀ ਪਿੰਡ ਵਾਲੇ ਨੂੰ ਦੇਵਾਂਗੇ।
ਬਸ ਜੀ, ਦੇ ਦਿੰਦੇ ਨੇ ਜਿੰਨੀ ਮਿਹਨਤ ਕਰਦੇ ਆ ਜੀ ਉਨੀ।
ਹੂੰ ਜਿੰਨੀ ਕੁ ਜਿੰਨੀ ਕੁ ਮਿਹਨਤ ਬਣਦੀ ਉਹਨਾਂ ਕੁ ਹੈ।
ਹਾਂਜੀ। ਹਾਂਜੀ।
ਕੀ ਤੁਹਾਡੀ ਮਜ਼ਦੂਰੀ ਕੀ ਚੱਲ ਰਹੀ ਹੈ ਇਹਨਾਂ ਦਿਨਾਂ 'ਚ?
ਬਸ ਜੀ, ਰੇਟ ਦੇ ਹਿਸਾਬ ਨਾਲ ਜਿਵੇਂ ਹੁਣ ਪੰਜ ਹਜ਼ਾਰ, ਪੰਤਾਲੀ ਸੌ ਐਵੇਂ ਦਿੰਦੇ ਨੇ ਜੀ।
ਹੂੰ ਠੇਕਾ ਹੁੰਦਾ ਹੈਗਾ ਪੂਰਾ?
ਹਾਂਜੀ।
ਕਿੱਲੇ ਦਾ ਹੁੰਦਾ ਹੈ?
ਹਾਂਜੀ, ਕਿੱਲੇ ਦਾ।
ਇੱਕ ਕਿੱਲੇ ਦਾ ਪੰਤਾਲੀ ਸੌ।
ਹਾਂਜੀ।
ਕਿੰਨੇ ਤੁਸੀਂ ਕਿੰਨੇ ਜਾਣੇ ਆ ਇੱਕ ਪਿੰਡ ਦੇ, ਕਿ ਇੱਕ ਹੀ ਪਰਿਵਾਰ ਹੈ ਤੁਹਾਡਾ?
ਨਹੀਂ ਜੀ, ਅਲੱਗ ਅਲੱਗ ਹੈ।
ਹਾਂ,
ਹਾਂ।
ਇੱਕ ਹੀ ਪਰਿਵਾਰ ਹੈ?
ਨਹੀਂ ਜੀ, ਅਲੱਗ ਅਲੱਗ ਆ ਜੀ।
ਹੂੰ ਅਲੱਗ-ਅਲੱਗ ਪਰਿਵਾਰ ਹੈ ਜੀ, ਅਲੱਗ-ਅਲੱਗ ਪਰਿਵਾਰ ਦੇ ਜੀ ਇੱਥੇ ਕੰਮ ਕਰਦੇ ਨੇ। ਮਾਤਾ ਜੀ ਸਾਡੇ ਨਾਲ ਨੇ, ਕੋਸ਼ਿਸ਼ ਕਰਦੇ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਜੀ ਭਿੰਦਰ ਕੌਰ।
ਕਿੰਨਾ ਸਮਾਂ ਹੋ ਗਿਆ ਮਾਤਾ ਜੀ ਤੁਹਾਨੂੰ, ਜਿਵੇਂ ਕਹਿੰਦੇ ਨੇ ਕਿ ਮਜ਼ਦੂਰ ਬੰਦਾ ਸਾਰੀ ਉਮਰ ਮਜ਼ਦੂਰੀ ਕਰਦਾ ਰਹਿੰਦਾ। ਇੱਕ ਮਿੰਟ ਇੱਧਰਲੇ ਪਾਸੇ ਮੂੰਹ ਕਰ ਲਓ ਤੁਸੀਂ। ਹਾਂਜੀ,
ਫਿਰ ਰਹੇ ਹਾਂ ਜੀ ਧੰਦ ਪਿੱਟਦੇ।
ਹੈ ਬਹੁਤ ਬਹੁਤ ਚਿਰ ਹੋ ਗਿਆ, ਸਹੂਲਤ ਕੋਈ ਨਹੀਂ ਸਰਕਾਰ ਵੱਲੋਂ।
ਹਾਂ ਹਾਂ ਹਾਂ।
ਹਰ ਵਾਰ ਕਹਿੰਦੀ ਕਿ ਮਜ਼ਦੂਰਾਂ ਲਈ ਆਹ ਸਹੂਲਤਾਂ ਨੇ।
ਕੋਈ ਸਹੂਲਤ ਨਹੀਂ ਹੈਗੀ, ਕੋਈ ਸਹੂਲਤ ਨਹੀਂ ਹੈਗੀ।
ਹੈਂ, ਬਹੁਤਿਆਂ ਨੂੰ ਤਾਂ ਲੱਗਦਾ ਕਿ ਪਾਣੀ 'ਚ ਖੜਨਾ ਸੌਖਾ ਹੀ ਹੈ,
ਹੂੰ ਹੂੰ ਲੱਗਦਾ ਜੀ, ਹਾਂ, ਕਰਾਉਂਦੇ ਨੇ, ਹਾਂ ਹਾਂ ਨੀਵੇਂ, ਹਾਂ।
ਮਤਲਬ ਨੀਵੇਂ ਹੋ ਕੇ ਕੋਡੀ ਢੂਈ ਹੋ ਕੇ ਸਾਰਾ ਦਿਨ ਖੜਨਾ ਪੈਂਦਾ ਹੈਗਾ, ਫੇਰ ਕਿਤੇ ਚਾਰ ਪੈਸੇ ਬਣਦੇ ਹੋਣੇ ਆ।
ਬਹੁਤ ਔਖਾ ਜੀ, ਬਹੁਤ ਔਖਾ ਜੀ। ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਹੈਂ, ਕੋਈ ਸਰਕਾਰ ਵੱਲੋਂ ਕੋਈ ਸਹੂਲਤ ਕਿਸੇ ਤਰ੍ਹਾਂ ਦੀ ਨਹੀਂ?
ਨਹੀਂ ਜੀ, ਨਹੀਂ।
ਹੂੰ ਕਿ ਇਕੱਲੇ ਬਿਜਲੀ ਦੇ ਬਿੱਲ ਹੀ ਮਾਫ ਹੋਇਆ ਬਸ?
ਬਸ ਇੱਕ ਹਾਂ ਬਿਜਲੀ ਦਾ ਮਾਫ ਹੋ ਗਿਆ, ਕੋਈ ਸਹੂਲਤ ਨਹੀਂ ਹੈਗੀ।
ਹੂੰ ਕਿਉਂ ਮਾਤਾ ਜੀ?
ਨਾ ਵੀਰੇ, ਕੋਈ ਨਹੀਂ ਉਹ ਹੋਇਆ, ਕੋਈ ਕਾਸੇ ਦਾ ਨਹੀਂ ਹੋ, ਕੋਈ ਕੱਚੇ ਘਰਾਂ ਦਾ ਨਹੀਂ ਹੋਇਆ, ਕੋਈ ਕਾਸੇ ਦਾ ਨਹੀਂ ਹੋਇਆ ਸਾਨੂੰ ਤਾਂ ਜਿੱਦਣ ਦੀ ਇਹ ਸਰਕਾਰ ਬਣੀ ਆ।
ਹੂੰ ਹੂੰ ਇਹ ਜਿਵੇਂ ਗਰੀਬੀ ਦੀ ਕਰਕੇ ਆਪਾਂ ਕਹਿੰਦੇ ਕਿ ਹੂੰ
ਜਿਹੜੇ ਗਰੀਬ ਨੇ ਉਹ ਤਾਂ ਗਰੀਬ ਨੇ ਜੀ। ਹੂੰ ਆਹ ਤੁਹਾਡੇ ਸਾਹਮਣੇ ਅਸੀਂ ਤਾਂ ਉਹ ਕਰ ਰਹੇ ਹਾਂ,
ਹੂੰ ਕਿੰਨੇ ਕਿੰਨੇ ਹਰ ਹਰ ਸਾਲ ਲਾਉਣੇ ਤੁਸੀਂ ਝੋਨਾ?
ਹਰ ਸਾਲ ਲਾਉਂਦੇ ਹਾਂ।
ਕਿੰਨੇ ਸਾਲ ਹੋ ਗਏ ਝੋਨਾ ਲਾਉਂਦੇ ਨੂੰ?
ਹੋ ਗਏ ਕਿੰਨੇ ਸਾਲ ਦੀ ਉਮਰ ਹੋ ਗਈ, ਹੋ ਗਏ ਵੀਹ ਸਾਲ ਲਾਉਂਦਿਆਂ ਨੂੰ।
ਬਹੁਤਿਆਂ ਦੇ ਤਾਂ ਕੱਚੇ ਘਰ ਕੱਚੇ ਹੀ ਰਹਿ ਗਏ ਨੇ, ਪੱਕੇ ਵੀ ਨਹੀਂ ਹੋਏ। ਵੀਹ ਸਾਲ ਹੋ ਗਏ, ਪਰ ਕੋਈ ਐ ਨਹੀਂ ਹੈਗਾ ਵੀ ਚਾਰ ਪੈਸੇ ਜੁੜੇ ਹੋਣ।
ਹੂੰ। ਨਾ, ਕੋਈ ਨਹੀਂ ਜੁੜੇ।
ਜਿਹੜਾ ਅਮੀਰ ਆ ਉਹ ਪੈਸੇ ਜੋੜ ਰਿਹਾ ਤੇ ਗਰੀਬ ਦੇ ਘਟਦੇ ਜਾਂਦੇ ਆ।
ਹਾਂ, ਗਰੀਬ ਤਾਂ ਗਰੀਬ ਹੀ ਆ ਜੀ।
ਹੂੰ
ਹਾਂ, ਗਰੀਬ ਨੂੰ ਕੋਈ ਉਹ ਨਹੀਂ, ਦਿਹਾੜੀ ਵੀ ਨਹੀਂ ਹੈਗੀ ਛੇਤੀ।
ਬਾਹਰ ਖੜਿਆ ਬੰਦਿਆਂ ਨੂੰ ਬੜਾ ਵਧੀਆ ਲੱਗਦਾ ਪਾਣੀ ਚੱਲਦਾ ਹੋਇਆ, ਮੋਟਰ ਚੱਲਦੀ ਹੋਈ, ਝੋਨੇ 'ਚ ਚਾਰ ਮਜ਼ਦੂਰ ਬੈਠੇ ਹੋਣ ਤੇ ਫੋਟੋ ਖਿੱਚ ਕੇ ਲੈ ਜਾਂਦੇ ਹੁੰਦੇ ਆ।
ਦੇਖ ਲਓ ਵੀਰੇ, ਤੁਹਾਡੇ ਸਾਹਮਣੇ ਹੀ ਆ।
ਅੰਦਰ ਖੜਨਾ ਔਖਾ? ਅੰਦਰ ਇਸ ਪਾਣੀ 'ਚ, ਤੱਤੇ ਪਾਣੀ 'ਚ ਖੜਨਾ ਮੁਸ਼ਕਲ ਆ।
ਹਾਂ, ਅੱਜ ਤਾਂ ਠੰਡ ਆ, ਅੱਜ ਤਾਂ ਤੱਤਾ ਪਾਣੀ ਹੈ ਵੀ ਨਹੀਂ।
ਹੂੰ
ਊਂ ਤਾਂ ਬਹੁਤ ਤੱਤਾ ਪਾਣੀ ਹੁੰਦਾ, ਖੜਿਆ ਵੀ ਨਹੀਂ ਜਾਂਦਾ, ਪੈਰ ਮੱਚ ਜਾਂਦੇ ਨੇ।
ਹੂੰ ਬੱਚੇ ਕੀ ਕਰਦੇ ਤੁਹਾਡੇ?
ਬੱਚੇ ਵੀ ਵਿਹਲੇ ਨੇ ਵੀਰੇ, ਦਿਹਾੜੀ ਦੱਪਾ ਹੀ ਕਰਦੇ।
ਹੈਂ ਹੈ ਮਾਤਾ ਜੀ?
ਦਿਹਾੜੀ ਕਰਦੇ ਜੀ।
ਦਿਹਾੜੀ ਦੱਪਾ ਹੀ ਕਰਦੇ ਆ, ਇਸ ਦੇ ਸਿਰ ਤੇ ਹੀ ਚੱਲਦਾ ਸਾਰਾ ਘਰ ਦਾ ਖਰਚਾ।
ਹਾਂਜੀ, ਦਿਹਾੜੀ। ਬਸ ਵੀ ਕਿਸੇ ਟਾਈਮ ਵਗ ਜਾਂਦੇ ਦਿਹਾੜੀ ਤੇ, ਕਿਸੇ ਟਾਈਮ ਨਹੀਂ ਵੀ ਜਾਂਦੇ ਹੈਗੇ।
ਅੱਛਾ, ਪੂਰੇ ਦਿਨ ਦੇ ਵਿੱਚ ਕਿੰਨਾ ਕਿੰਨਾ ਥਾਂ ਕਵਰ ਕਰ ਦਿੰਦੇ ਤੁਸੀਂ?
ਕਿੱਲਾ ਕੁ ਲੱਗ ਕਿੱਲਾ ਕੁ ਲੱਗਦਾ ਜੀ।
ਹੂੰ ਕਿੱਲਾ ਕਿੱਲਾ ਲਾ ਦਿੰਦੇ ਨੇ, ਕਿੱਲਾ ਜਿਹੜੇ ਇੱਕ ਬਾਣ ਜਿਹੜਾ ਲਾ ਦਿੱਤਾ ਜਾਂਦਾ। ਬਾਈ ਸਾਡੇ ਨਾਲ ਨੇ, ਇਸ ਖੇਤ ਦੇ ਨੇ। ਬਾਈ, ਨਾਰੇ ਵੱਜਦੇ ਨੇ ਬਹੁਤੇ ਕਿਸਾਨ ਮਜ਼ਦੂਰ ਏਕਤਾ ਦੇ, ਇਕੱਲੇ ਨਾਰੇ ਹੀ ਰਹਿ ਜਾਂਦੇ ਆ, ਮਜ਼ਦੂਰਾਂ ਦੀ ਹਾਲਤ ਉੱਥੀ ਅੱਜ।
ਇਹ ਤਾਂ ਹੈਗਾ ਹੀ, ਹਾਂਜੀ।
ਹੂੰ ਆਪਾਂ ਕਹਿ ਦਿੰਦੇ ਆ ਕਿ ਕਿਸਾਨ ਤੇ ਮਜ਼ਦੂਰ ਦਾ ਰਿਸ਼ਤਾ ਹੈਗਾ, ਹੈ ਕਿਤੇ ਰਿਸ਼ਤਾ ਨਜ਼ਰ ਆਉਂਦਾ?
ਗਰੀਬ ਤਾਂ ਉੱਥੇ ਹੀ। ਹੂੰ ਹੂੰ। ਨਹੀਂ
ਹੈ ਕੌਣ ਬਣਾਊਗਾ ਫਿਰ ਇਹ ਰਿਸ਼ਤੇ, ਕੌਣ ਕਾਇਮ ਕਰੂਗਾ? ਕਿਉਂਕਿ ਸਾਂਝ ਹੈ, ਆਪਾਂ ਕਹਿੰਦੇ ਨੇ ਸਾਡਾ ਸਾਂਝੀ ਹੈ, ਸਾਡਾ ਸੀਰੀ ਹੈ।
ਹੈ ਜੀ, ਰਿਸ਼ਤਾ ਤਾਂ ਹੈਗਾ ਹੀ ਹੈ ਜੀ।
ਹੈਂ
ਸਾਂਝ ਤਾਂ ਹੀ ਚੱਲ ਰਿਹਾ, ਰਿਸ਼ਤਾ ਹੈਗਾ ਜੀ।
ਹੈਂ
ਮਜ਼ਦੂਰ ਲਾ ਰਹੇ ਤਾਂ ਹੀ ਕਿਸਾਨ ਆ ਜੀ, ਇਹ ਮਜ਼ਦੂਰ ਹੈਗਾ ਤਾਂ ਕਿਸਾਨ ਜਿੰਦਾ ਜੀ।
ਮਜ਼ਦੂਰ ਹੈਗਾ ਤਾਂ ਤਾਂ ਹੀ ਕਿਸਾਨ ਹੈ। ਬਿਲਕੁਲ, ਉਹ ਜਿਵੇਂ ਗਲ ਲੱਗ ਕੇ ਸੀਰੀ ਦੇ ਜੱਟ ਰੋਵੇ ਤੇ ਬੋਲਾਂ ਵਿੱਚੋਂ ਨੀਰ ਵਗਿਆ। ਬਾਈ ਬਾਹਰ ਵੀ ਖੜੇ ਨੇ ਸਾਡੇ ਕੁਛ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ। ਬਾਈ ਇੱਧਰ ਅੱਗੇ ਆ ਜਾਓ ਤੁਸੀਂ, ਥੋੜਾ ਜਿਹਾ ਗੱਲ ਥੋੜੀ ਜਿਹੀ ਕਲੀਅਰ ਹੋ ਜਾਊ, ਕਿਉਂਕਿ ਬਾਈ ਵੀ ਡਰਦੇ ਨੇ। ਬਾਈ, ਜਿਵੇਂ ਕਿਸਾਨ ਮਜ਼ਦੂਰ ਦੀ ਆਪਾਂ ਗੱਲ ਕੀਤੀ ਆ, ਇਹ ਰਿਸ਼ਤਾ, ਆ ਜਾਓ ਆ ਜਾਓ।
ਪਰ ਜੋ ਮੈਂ ਵੀ ਵਿੱਚ ਹੀ ਆ ਜਾਣਾ।
ਬਿਲਕੁਲ, ਪਤਾ ਮੈਂ ਉਹੀ ਕਹਿਣਾ ਕਿ ਇਸ ਗਰਮੀ ਦੇ ਵਿੱਚ, ਹਾਲਾਂਕਿ ਚਲੋ ਇਹ ਲਾਉਣਾ ਬਹੁਤ ਔਖਾ ਹੈ, ਬਹੁਤ ਮੁਸ਼ਕਲ ਹੈ ਝੋਨਾ ਲਾਉਣਾ, ਸਾਡੇ ਵਰਗੇ ਪੈਂਟਾਂ ਹੀ ਪਾ ਕੇ ਆ ਤਾਂ ਜਾਂਦੇ ਨੇ, ਪਰ ਇਹ ਸਥਿਤੀ ਦਿਖਾਉਣੀ ਚਾਹੀਦੀ ਹੈ ਆਮ ਬੰਦੇ ਨੂੰ।
ਜੀ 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 ਹਾਂ ਹਾਂ ਜੀ।
ਵੀ ਸਵਾਲ ਇਹੀ ਹੈ ਕਿ ਮਜ਼ਦੂਰ ਕਿਸਾਨ ਏਕਤਾ ਦੇ ਨਾਅਰੇ ਵੱਜੇ ਹੈ, ਹਾਲਾਤ ਬਦਲੇ, ਇਕੱਠੇ ਹੋਏ ਨੇ ਮਜ਼ਦੂਰ ਤੇ ਕਿਸਾਨ?
ਕੀ ਸਵਾਲ ਕੀ ਆ ਹੁਣ ਤੁਹਾਡਾ? ਨਹੀਂ, ਜਿਹੜੇ ਤਾਂ ਦੇਖੋ ਜੇ ਅਸੀਂ ਇਹ ਲੀਡਰਾਂ ਦੇ ਲੈਵਲ ਤੱਕ ਕਰੀਏ, ਉੱਥੇ ਤੱਕ ਤਾਂ ਨਹੀਂ ਹੈਗੇ ਇਕੱਠੇ।
ਹੂੰ
ਜੇ ਤੁਸੀਂ ਪਿੰਡ ਲੈਵਲ 'ਤੇ ਗੱਲ ਕਰਦੇ ਹੋ ਤਾਂ ਮਜ਼ਦੂਰ ਤੇ ਜਿਹੜਾ ਕਿਸਾਨ ਦਾ ਰਿਸ਼ਤਾ ਹੈ, ਉਹ ਨੌ ਮਾਸ ਦਾ ਰਿਸ਼ਤਾ ਹੈ।
ਹੂੰ ਹੂੰ
ਆਪਾਂ ਬਚਪਨ 'ਚ ਅਸੀਂ ਜਦੋਂ ਜਿਹੜੇ ਜਿਨ੍ਹਾਂ ਨੇ ਸਾਨੂੰ ਪਾਲਿਆ, ਉਹ ਗਰੀਬਾਂ ਦੇ ਜਿਹੜੇ ਸਾਡੇ ਤਾਏ ਸੀਗੇ, ਜਿਨ੍ਹਾਂ ਨੂੰ ਅਸੀਂ ਬਾਬਾ ਕਹਿੰਦੇ ਹੁੰਦੇ ਸੀ, ਸਾਡੇ ਪਿਤਾ ਤਾਇਆ ਹੁੰਦਾ ਸੀ, ਉਹ ਉਰੇ ਉਹਨੇ ਸਾਨੂੰ ਚਾਹਾਂ ਪਿਆਉਣੀਆਂ, ਖਿਡਾਉਣਾ।
ਜੀ। ਹੂੰ ਹੂੰ
ਅਸੀਂ ਤਾਂ ਇਹਨਾਂ ਦੇ ਹੱਥਾਂ 'ਚ ਪਲੇ ਹੋਏ ਹਾਂ।
ਹੂੰ
ਜਿਹੜਾ ਆਮ ਜ਼ਿਮੀਂਦਾਰ ਦਾ ਬੱਚਾ, ਉਹ ਜ਼ਿਆਦਾਤਰ ਜਦੋਂ ਪਿਛੋਕੜ 'ਚ ਆਪਾਂ ਝਾਤ ਮਾਰੀਏ ਤਾਂ ਸਾਡਾ ਤਾਂ ਨੌ ਮਾਸ ਦਾ ਰਿਸ਼ਤਾ ਹੁੰਦਾ ਸੀ।
ਹੂੰ
ਅਸੀਂ ਤਾਂ ਮੋਟਰ 'ਤੇ ਆਉਣਾ ਤਾਂ ਉਹਨਾਂ ਦਾ, ਹਾਂ, ਤਾਂ ਜਿਹੜੇ ਤਾਂ ਸਾਡੀ ਉਮਰ ਦੇ ਲੋਕ ਨੇ ਉਹ ਇਸ ਚੀਜ਼ ਨੂੰ ਸਮਝਦੇ ਆ।
ਸਾਂਝ ਦਾ ਜਿਵੇਂ ਆਪਾਂ ਕਹਿੰਦੇ ਨੇ ਸਾਡਾ ਸਾਂਝੀ ਹੈ, ਸਾਂਝੀ। ਜੀ ਜੀ।
ਜਿਹੜੀ ਅੱਜ ਦੀ ਪੀੜ੍ਹੀ ਹੈ ਉਹ ਇਸ ਚੀਜ਼ ਨੂੰ ਸਮਝਦੀ ਨਹੀਂ ਹੈ।
ਹੂੰ
ਇਹ ਫਰਕ ਪੈ ਗਿਆ ਬਸ,
ਮਤਲਬ ਫਰਕ ਥੋੜਾ ਬਹੁਤ ਪਿਆ ਹੈਗਾ।
ਹੁਣ ਪਿਆ, ਹੁਣ ਦੀ ਪੀੜ੍ਹੀ 'ਚ ਪਿਆ।
ਹੂੰ ਨਹੀਂ, ਪਰ ਜਿਹੜੀ ਇੱਕ ਗੱਲ ਇਹ ਵੀ, ਮਤਲਬ ਦਿਹਾੜੀਆਂ ਮਿੱਥ ਦਿੱਤੀਆਂ ਜਾਂਦੀਆਂ ਨੇ ਪਿੰਡਾਂ 'ਚ, ਤਾਂ ਹੋਕੇ ਵੀ ਆ ਜਾਂਦੇ, ਪੰਜਾਬ 'ਚ ਇਹੋ ਜਿਹੇ ਪਿੰਡ ਨੇ ਵੀ ਇੰਨਾ ਕੀ ਦਿਹਾੜੀ ਦੇਵਾਂਗੇ ਪਿੰਡ ਵਾਲਿਆਂ ਨੂੰ।
ਪੁਰਾਣਾ ਤਾਂ ਅਸੀਂ ਤਾਂ ਚਾਚੇ ਤਾਏ, ਅੱਜ ਵੀ ਉਹਨਾਂ ਨੂੰ ਚਾਚੇ ਤਾਏ ਕਹਿੰਦੇ ਆ। ਦੇਖੋ, ਇਹ 'ਚ ਦੋ ਦੋ ਗੱਲਾਂ ਨੇ। ਇਹ ਜਿਹੜੇ ਅਸੀਂ ਲੀਡਰਾਂ ਮਗਰ ਲੱਗ ਜਾਂਦੇ ਆ ਨਾ, ਮੈਂ ਉਹੀ ਤੁਹਾਨੂੰ ਗੱਲ ਕਿਹਾ, ਇੱਥੇ ਫਰਕ ਹੈ ਇੱਕ ਲੀਡਰੀ ਦਾ ਅਤੇ ਇੱਕ ਪਰਿਵਾਰਕ ਸਾਂਝ ਦਾ।
ਹੂੰ ਹੂੰ ਜੀ।
ਜਿੱਥੇ ਦਾ ਪਰਿਵਾਰਕ ਸਾਂਝ ਆ, ਉੱਥੇ ਅਸੀਂ ਇੱਕ ਦੂਜੇ ਨੂੰ ਮਾੜੇ ਟਾਈਮ 'ਚ ਸਹਾਇਤਾ ਵੀ ਦਿੰਦੇ ਹਾਂ।
ਹੂੰ
ਜਿਵੇਂ ਇੱਕ ਛੋਟੀ ਜਿਹੀ ਗੱਲ ਦੱਸਦਾ ਤੁਹਾਨੂੰ ਮੈਂ, ਅਸੀਂ ਜਦੋਂ ਪਿੱਛੇ ਹੜ੍ਹ ਆਏ ਸੀ, ਅਸੀਂ ਚਲੇ ਗਏ ਕਿਸੇ ਪਿੰਡ 'ਚ।
ਜੀ।
ਅਸੀਂ ਤਕਰੀਬਨ ਹਾਰਾ ਚਾਰਾ ਜਿੰਨਾ ਮੈਂ ਦਿੱਤਾ ਸਾਰਾ ਗਰੀਬ ਘਰਾਂ ਨੂੰ ਦੇਖ ਕੇ ਦਿੱਤਾ।
ਹੂੰ
ਪਰ ਉਹ 'ਚ ਇੱਕ ਗਰੀਬ ਘਰ ਦਾ ਬੰਦਾ ਇਹ ਕਹਿੰਦਾ ਕਹਿੰਦਾ ਯਾਰ ਸਾਡੇ ਜ਼ਿਮੀਂਦਾਰ ਤਾਂ ਸਾਨੂੰ ਪੁੱਛਦੇ ਹੀ ਨਹੀਂ।
ਸਾਡੇ ਪਿੰਡ ਵਾਲੇ।
ਸਾਡੇ ਪਿੰਡ ਵਾਲੇ।
ਹੂੰ
ਮੈਂ ਕਿਹਾ ਮੈਂ ਵੀ ਤਾਂ ਜ਼ਿਮੀਂਦਾਰ ਆ, ਇੰਨੀ ਦੂਰੋਂ ਆਇਆ ਤੇ ਮੈਂ ਇੱਕ ਵੀ ਜ਼ਿਮੀਂਦਾਰ ਨੂੰ ਕੋਈ ਰਾਸ਼ਨ ਨਹੀਂ ਦਿੱਤਾ। ਮਤਲਬ ਕੋਈ ਅਸੀਂ ਕੱਖ ਲੈ ਕੇ ਗਏ ਸੀ, ਅਸੀਂ ਜਿਹੜਾ ਗਰੀਬ ਸੀ, ਜਿਹਦੇ ਕੱਖ ਕੰਡਾ ਹੈ ਨਹੀਂ ਸੀ, ਉਹਨੂੰ ਦਿੱਤਾ।
ਜੀ।
ਪਰ ਉੱਥੇ ਦੇਖਣ ਵਾਲੀ ਗੱਲ ਇਹ ਵੀ ਆ ਗਈ ਸੀ ਕਿ ਉਸ ਸਮੇਂ ਦੇ ਵਿੱਚ ਜਿਹੜੇ ਦਿਹਾੜੀ ਵਾਲੇ ਬੰਦੇ ਸੀ, ਉਹਨਾਂ ਨੇ ਆਪਣੀ ਦਿਹਾੜੀ ਡਬਲ ਕਰਤੀ ਸੀ।
ਹੂੰ
ਮਤਲਬ ਜੇ ਅਗਲਾ ਚਾਰ ਹਜ਼ਾਰ ਨੂੰ ਕਿੱਲਾ ਲਾ ਰਿਹਾ ਸੀਗਾ ਜੀਰੀ ਦਾ, ਜਿਹਦੀ ਮਰ ਗਈ ਉਹਦਾ ਛੇ ਹਜ਼ਾਰ ਨੂੰ ਲੱਗਿਆ ਅੱਗੇ।
ਹੂੰ
ਠੀਕ ਨਹੀਂ? ਉਹ ਸਾਂਝ ਬਣਾਉਣੀ ਪੈਣੀ ਹੈ, ਦੋਨੋਂ ਪਾਸਿਓਂ ਬਣਾਉਣੀ ਪੈਣੀ ਹੈ।
ਦੋਨੇ ਪਾਸੋਂ ਲੱਗਦਾ।
ਮੈਨੂੰ ਬੜਾ ਦੁੱਖ ਲੱਗਿਆ ਯਾਰ।
ਹੂੰ
ਮੈਂ ਕਿਹਾ ਮੈਂ ਇੰਨੀ ਦੂਰੋਂ ਜਾ ਕੇ ਤੇ ਮੈਂ ਇੱਕ ਵੀ ਗਰੀਬ ਮਤਲਬ ਛੱਡਿਆ ਨਹੀਂ ਪਿੰਡ 'ਚ, ਜਿੱਥੇ ਵੀ ਅਸੀਂ ਗਏ ਆ ਨਾ।
ਨਹੀਂ, ਜੇ ਕਿਸਾਨ ਫਸਲਾਂ ਦੇ ਰੇਟ ਮੰਗਦਾ ਤੇ ਮਜ਼ਦੂਰ ਆਪਣੀ ਮਜ਼ਦੂਰੀ ਦਾ ਵੀ ਮੰਗ ਸਕਦਾ।
ਦੇ ਹੋਣਾ ਚਾਹੀਦਾ ਜੀ, ਬਿਲਕੁਲ ਹੋਣਾ ਚਾਹੀਦਾ, ਪਰ ਉਹ 'ਚ
ਹਾਂ, ਪਰ ਕਿਸਾਨ ਕਿਸਾਨ ਤੈਅ ਕਰਨ ਲੱਗ ਜਾਂਦਾ ਇਹ ਤਾਂ ਵੀ ਅਸੀਂ ਤੁਹਾਡੀ ਮਜ਼ਦੂਰੀ ਅਸੀਂ ਤੈਅ ਕਰਾਂਗੇ।
ਨਹੀਂ ਨਹੀਂ ਕੋਈ ਨਹੀਂ ਕਰਦਾ, ਇਹ ਉਹੀ ਲੀਡਰਾਂ ਹੀ ਕਰਦੇ ਨੇ।
ਹਾਂ ਹੂੰ
ਜੇ ਆਮ ਤੁਸੀਂ ਪਿੰਡ 'ਚ ਦੇਖੋ, ਪਿੰਡ 'ਚ ਤਾਂ ਬੰਦਾ ਘੰਟਾ ਦੋ ਘੰਟਾ ਤਾਂ ਊਂ ਹੀ ਲਵਾ ਦਿੰਦਾ।
ਹੂੰ
ਕਿਸਾਨ ਕਹਿ ਦਿੰਦਾ ਵੀ ਭਾਈ ਆਹ ਕੱਖ ਪਏ ਆ, ਵੱਢ ਕੇ ਲੈ ਜਾਓ।
ਹੂੰ
ਇਹ ਜਿਹੜੀ ਪ੍ਰੈਕਟੀਕਲ ਜਿਹੜੀ ਪੋਜੀਸ਼ਨ ਹੈ ਅਤੇ ਜਿਹੜੀ ਸੋਸ਼ਲ ਮੀਡੀਆ ਦੀ ਪੋਜੀਸ਼ਨ ਹੈ, ਇਹਦਾ ਅੰਤਰ ਹੈ, ਇਹ ਸਮਝਣਾ ਪੈਣਾ।
ਜੀ ਜੀ ਬਿਲਕੁਲ ਜੀ। ਇਸ ਕਿਸਾਨ ਦਾ ਜਿਹੜਾ ਖੇਤ ਆ, ਉਸ ਖੇਤ ਦੇ ਵਿੱਚ ਖੜੇ ਆ। ਇੱਕ ਪਾਸੇ ਮਜ਼ਦੂਰ ਨੇ, ਦੂਸਰੇ ਪਾਸੇ ਕਿਸਾਨ ਹੈ। ਸਥਿਤੀ ਇਹ ਹੈ ਕਿ ਸਮਝਣਾ ਪੈਣਾ ਹੈਗਾ, ਮਜ਼ਦੂਰ ਤੇ ਕਿਸਾਨ ਦਾ ਰਿਸ਼ਤਾ ਬਹੁਤ ਗੂੜ੍ਹਾ ਹੈ, ਸਾਂਝ ਵਾਲਾ। ਇਸੇ ਕਰਕੇ ਸ਼ਬਦ ਸਾਂਝੀ ਵਰਤਿਆ ਜਾਂਦਾ ਹੈ ਕਿ ਸਾਡਾ ਸਾਂਝੀ ਹੈ, ਦੁੱਖਾਂ ਸੁੱਖਾਂ ਦਾ ਵੀ ਤੇ ਇਸ ਜ਼ਮੀਨ ਦਾ ਵੀ। ਕਹਿੰਦੇ ਨੇ ਕਿ ਜਿੱਥੇ ਜਿਸ ਜ਼ਮੀਨ ਉੱਤੇ ਜਿਹੜਾ ਬੰਦਾ ਕਿਰਤ ਕਰੂਗਾ, ਉਸ ਜ਼ਮੀਨ ਨੂੰ ਬਾਹੂਗਾ, ਉਹੀ ਉਸ ਦਾ ਮਾਲਕ ਹੋਊਗਾ। ਮਜ਼ਦੂਰ ਤੇ ਕਿਸਾਨ ਇਹਨਾਂ ਜ਼ਮੀਨਾਂ ਦੇ ਮਾਲਕ ਨੇ। ਇਹਨਾਂ ਜ਼ਮੀਨਾਂ ਦੇ ਵਿੱਚ ਝੋਨਾ ਲੱਗਦਾ, ਫਸਲਾਂ ਉੱਗਦੀਆਂ ਨੇ, ਕਣਕ ਪੈਦਾ ਹੁੰਦੀ ਹੈ, ਪੂਰੇ ਦੇਸ਼ ਦੇ ਗੋਦਾਮ ਭਰੇ ਜਾਂਦੇ ਨੇ। ਹਰ ਪੇਟ ਜਿਹੜਾ ਪੂਰੇ ਦੇਸ਼ ਦਾ, ਉਸ ਪੇਟ ਤੱਕ ਇਸ ਖੇਤ ਦੇ ਵਿੱਚੋਂ ਜਿਹੜਾ ਅੰਨ ਜਿਹੜਾ ਜਾਂਦਾ ਹੈਗਾ, ਉਸ ਦੇ ਵਿੱਚ ਇਹਨਾਂ ਲੋਕਾਂ ਦੀ, ਇਹਨਾਂ ਗਰੀਬ ਲੋਕਾਂ ਦੀ ਮਿਹਨਤ ਹੈ ਜੋ ਤਪਦੀ ਗਰਮੀ ਦੇ ਵਿੱਚ ਇਸ ਥਾਂ ਦੇ ਉੱਤੇ ਖੜ੍ਹ ਕੇ ਝੋਨਾ ਲਾਉਂਦੇ ਨੇ। ਹਾਲਾਂਕਿ ਆਪਣੇ ਪਰਿਵਾਰ ਦਾ ਪੇਟ ਪਾਲਣ ਲਈ ਇਹ ਕੰਮ ਕਰਨਾ ਪੈਂਦਾ, ਪਰ ਨਾਲ ਦੀ ਨਾਲ ਪੂਰੇ ਦੇਸ਼ ਤੱਕ ਇਹ ਅੰਨ, ਇਹ ਜਿਹੜੇ ਜਿਹੜਾ ਅੰਨ ਦਾ ਇੱਕ ਦਾਣਾ ਉਹ ਪਹੁੰਚਣਾ ਹੈਗਾ। ਕੈਮਰਾਮੈਨ ਗੁਰਜਿੰਦਰ ਦੇ ਨਾਲ ਹੈਪੀ ਭਗਤ।